ਜੈਕਾਰਾ ਮਾਤਾ ਚਿੰਤਪੁਰਨੀ ਦਾ। ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ। ਮਾਤਾ ਦੇ ਨਰਾਤੇ, ਜੀ ਹਾਂ, ਘਰ ਘਰ ਰੱਖੇ ਗਏ ਮਹਾਮਾਈ ਦੇ ਨਰਾਤੇ। ਉਸ ਤੋਂ ਬਾਅਦ ਅੱਜ ਦੁਰਗਾ ਅਸ਼ਟਮੀ ਆ। ਦੁਰਗਾ ਅਸ਼ਟਮੀ ਤੇ ਪਤਵੰਤੇ ਸੱਜਣ ਮੌਜੂਦ ਨੇ। ਤਸਵੀਰਾਂ ਤੁਹਾਨੂੰ ਦੇਵੀ ਤਲਾਬ ਜੰਜ ਘਰ ਨਕੋਦਰ ਦੇ ਕੋਲੋਂ ਜਗਦੰਬੇ ਧਾਮ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਹਵਨ ਹੋਇਆ, ਹਵਨ ਜੱਗ ਹੋਇਆ ਆ ਔਰ ਕੰਜਕ ਪੂਜਨ ਹੋਇਆ ਵਾ। ਬਹੁਤ ਸਾਰੇ ਵੀਰ ਮੇਰੇ ਨਾਲ ਆਏ ਨੇ, ਭਗਤ ਜਨ ਆਏ ਨੇ, ਜੈ ਜੈ ਕਰ ਰਹੇ ਨੇ। ਕਿਉਂ ਨਾ ਕਰਨ, ਕਿਉਂਕਿ ਅੱਜ ਮਹਾਮਾਈ ਦਾ ਦਿਨ ਹੈ। ਗੱਲਬਾਤ ਵੀ ਕਰ ਲੈਂਦੇ ਆ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਅੱਜ ਜਗਦੰਬੇ ਧਾਮ ਦੇਵੀ ਤਲਾਬ ਪਹੁੰਚੇ ਹੋ ਮਹਾਮਾਈ ਦਾ ਆਸ਼ੀਰਵਾਦ ਲੈਣ ਦੇ ਲਈ।
ਅੱਜ ਜਗਦੰਬੇ ਧਾਮ ਨਕੋਦਰ ਵਿੱਚ ਮਾਂ ਦੁਰਗਾ ਦੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਹੀ ਨਵਰਾਤਰਿਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਮਾਂ ਦੁਰਗਾ ਹਮੇਸ਼ਾ ਹੀ ਸਾਡੇ ਸ਼ਹਿਰ ਉੱਤੇ, ਸਾਡੇ ਦੇਸ਼ ਉੱਤੇ, ਸਾਡੇ ਸੂਬੇ ਉੱਤੇ, ਦੁਨੀਆ ਭਰ ਉੱਤੇ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ। ਅਸੀਂ ਆਪਣੇ ਆਪ ਨੂੰ ਬਹੁਤ ਹੀ ਵਡਭਾਗੀ ਸਮਝਦੇ ਹਾਂ ਕਿ ਇਸ ਵਾਰ ਫਿਰ ਮਹਾਮਾਈ ਦੀ ਜੋਤ ਜਿਹੜੀ ਆ, ਅਖੰਡ ਜੋਤ ਜਗਾਉਣ ਦਾ ਮੌਕਾ ਮਿਲਿਆ ਤੇ ਅੱਜ ਅਸ਼ਟਮੀ ਦੇ ਉੱਪਰ ਹਵਨ ਹੋਇਆ, ਉਹ ਵੀ ਉਸ ਵਿੱਚ ਵੀ ਬਹੁਤ ਆਨੰਦ ਆਇਆ। ਫਿਰ ਉਸ ਤੋਂ ਬਾਅਦ ਕੰਜਕ ਪੂਜਨ ਹੋਇਆ। ਸੱਚਮੁੱਚ ਹੀ ਇੰਜ ਲੱਗ ਰਿਹਾ ਸੀ ਕਿ ਮਾਂ ਚਿੰਤਪੁਰਨੀ ਦਰਬਾਰ ਵਿੱਚ ਬੈਠੇ ਹਾਂ। ਬਹੁਤ ਹੀ ਆਨੰਦ ਆਇਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਜੈਕਾਰਾ ਚਿੰਤਪੁਰਨੀ ਮਾਈ ਦਾ, ਬੋਲ ਸੱਚੇ
ਦਰਬਾਰ ਕੀ। ਗੁਪਤਾ ਸਾਹਿਬ, ਮੈਂ ਰੋਕੂੰਗਾ ਤੁਹਾਨੂੰ। ਅੱਜ ਕੁਛ ਸੁਣਨਾ ਚਾਹਾਂਗੇ ਪਿਆਰੀ ਜੀ ਅਸ਼ਟਮੀ ਤੇ। ਪਹਿਲੇ ਸਭ ਨਾਲੋਂ ਪਹਿਲੇ ਸੁਣਨਾ ਚਾਹਾਂਗੇ। ਹਾਂ।
ਜੈਕਾਰਾ ਮਹਾਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ। ਮੈਂ ਅੱਜ ਵੀ, ਕੱਲ੍ਹ ਵੀ, ਅੱਜ ਵੀ, ਮੈਂ ਅੱਜ ਵੀ, ਕੱਲ੍ਹ ਵੀ, ਅੱਜ ਵੀ ਤੇਰੇ ਦਰ ਤੇ ਆਵਾਂਗਾ। ਕੋਈ ਲੋੜ ਪਈ ਤੇ ਮੰਗਾਂਗਾ, ਨਹੀਂ ਤੇ ਸ਼ੁਕਰ ਮਨਾਵਾਂਗਾ। ਕੋਈ ਲੋੜ ਪਈ ਤੇ ਮੰਗਾਂਗਾ, ਨਹੀਂ ਤੇ ਸ਼ੁਕਰ ਮਨਾਵਾਂਗਾ। ਬੱਚਿਆਂ ਦੇ ਕੰਮ ਮਈਆ ਆਪ ਕਰਦੀ, ਜੇ ਬੱਚੇ ਭੁੱਲ ਜਾਣ ਮਈਆ ਮਾਫ ਕਰਦੀ। ਤੇਰਾ ਨਾਮ ਸਹਾਰਾ ਲੈ ਕੇ, ਤੇਰਾ ਨਾਮ ਸਹਾਰਾ ਲੈ ਕੇ ਅਸੀਂ ਤਰਦੇ ਜਾਵਾਂਗੇ। ਮਾਂ ਦੁੱਖ ਹੋਵਣਗੇ ਤਾਂ ਦੱਸਾਂਗੇ, ਨਹੀਂ ਤਾਂ ਸ਼ੁਕਰ ਮਨਾਵਾਂਗੇ। ਮੈਂ ਅੱਜ ਵੀ, ਕੱਲ੍ਹ ਵੀ, ਅੱਜ ਵੀ। ਜੈਕਾਰਾ ਮਹਾਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਗੁਪਤਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਅਸ਼ਟਮੀ, ਦੁਰਗਾ ਅਸ਼ਟਮੀ ਤੇ?
ਅਸ਼ਟਮੀ ਦੇ ਉਪਲਕਸ਼ ਵਿੱਚ ਹਰ ਸਾਲ ਦੀ ਤਰ੍ਹਾਂ ਜਗਦੰਬੇ ਧਾਮ ਦੇਵੀ ਤਲਾ ਮੰਦਰ ਜੋ ਵੀ ਨਰਾਤਿਆਂ ਦਾ ਪ੍ਰੋਸੈਸ ਹੁੰਦਾ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਔਰ ਇਸ ਸਾਲ ਵੀ ਨਰਾਤਿਆਂ ਦਾ ਪਹਿਲੇ ਨਰਾਤੇ ਤੋਂ ਲੈ ਕੇ ਅੱਜ ਅਸ਼ਟਮੀ ਦਾ ਦਿਨ ਹੈ। ਅਸ਼ਟਮੀ ਮਨਾ ਕੇ, ਹਵਨ ਕਰਾ ਕੇ ਕੰਜਕ ਪੂਜਨ ਹੋ ਰਿਹਾ ਮੰਦਰ ਵਿੱਚ। ਔਰ ਸਾਡੇ ਦੋਨੇ ਜਜਮਾਨ ਮੰਦਰ ਦੇ ਵਿੱਚ ਵਿਪਨ ਸ਼ਰਮਾ ਜੀ ਔਰ ਸਾਡੇ ਸਤਪਾਲ ਜੀ ਵਿਰਾਜਮਾਨ ਨੇ ਸਾਡੇ ਨਾਲ, ਜਿਹੜੇ ਕਿ ਸੇਵਾ ਦੇ ਲਈ, ਜੋਤੀ ਦੀ ਸੇਵਾ ਲਈ ਦੋਨਾਂ ਮੰਦਰਾਂ 'ਚ ਇਹਨਾਂ ਨੇ ਕੀਤੀ ਹੈ। ਔਰ ਅੱਜ ਕੀ ਹੈ ਕਿ ਖਾਸ ਨਰਾਤਿਆਂ ਦੀ ਇੱਕ ਮਹੱਤਤਾ ਸੀਗੀ ਕਿ ਹਰ ਸਾਲ ਨਰਾਤੇ ਮਨਾਏ ਜਾਂਦੇ ਆ, ਭਗਵਤੀ ਮਾਂ ਦੇ ਨਰਾਤੇ ਹੁੰਦੇ, ਪਰ ਐਤਕੀਂ ਨਰਾਤਾ ਇੱਕ ਵਧਿਆ। ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਨਰਾਤਾ ਵਧਿਆ, ਉਹ ਤੀਸਰਾ ਨਰਾਤਾ ਸੀ। ਤੀਸਰਾ ਨਰਾਤਾ ਦੋ ਵਾਰੀ ਤਿੰਨ ਦਿਨ ਮਨਾਇਆ ਗਿਆ ਵਾ। ਤੀਸਰਾ ਨਰਾਤਾ ਮੰਗਲਵਾਰ ਵੀ ਸੀ, ਤੀਸਰਾ ਨਰਾਤਾ ਬੁੱਧਵਾਰ ਵੀ ਸੀ। ਠੀਕ ਆ ਜੀ। ਇਸ ਕਰਕੇ ਤੀਸਰੇ ਨਰਾਤੇ ਮਹੱਤਤਾ, ਜਿਹੜਾ ਨਰਾਤਾ ਵਧਣਾ ਹੁੰਦਾ, ਉਹ ਪਬਲਿਕ ਲਈ, ਦੇਸ਼ ਲਈ, ਸਾਡੇ ਪਰਿਵਾਰਾਂ ਲਈ, ਸਾਡੇ ਕਾਰੋਬਾਰ ਲਈ, ਸਾਡੀ ਸਿਹਤ ਲਈ ਬਹੁਤ ਹੀ ਵਧੀਆ ਹੁੰਦੇ ਆ। ਔਰ ਇਹ ਸਾਲ ਜਿਹੜਾ ਮੈਂ ਕਹਾਂ ਜਿੰਨਾ ਅਸੀਂ ਵਧੀਆ ਸਮਝਦੇ ਹਾਂ, ਪਰਮਾਤਮਾ ਮਹਾਰਾਣੀ ਇੰਨੀ ਦਇਆ ਕਰੇ ਕਿ ਜੋ ਮੈਂ ਲਫ਼ਜ਼ ਕਹੇ ਆ, ਇਹ ਮਹਾਰਾਣੀ ਮੇਰੇ ਲਫ਼ਜ਼ ਸੱਚ ਕਰਕੇ ਦਿਖਾਈਂ ਦੁਨੀਆ ਤੇ। ਇੱਕ ਵਾਰੀ ਐਸਾ ਦੀ ਬੋਲਬਾਲਾ ਦਿਖਾਈਂ ਜਿਹੜੀ ਸਾਡੀ ਦੇਸ਼ ਤੇ ਸਾਡੇ ਪਰਿਵਾਰਾਂ ਤੇ, ਸਾਡੇ ਘਰਾਂ ਤੇ, ਸਾਡੇ ਸ਼ਹਿਰ ਤੇ ਕੋਈ ਵਿਪਤਾ ਆਉਣ ਵਾਲੀ, ਉਹਨੂੰ ਦੂਰ ਕਰਕੇ ਰੱਖਿਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ।
ਜਜਮਾਨ ਅੱਜ ਨਾਲ ਮੌਜੂਦ ਨੇ। ਸਤਪਾਲ ਜੀ।
ਜੈ ਮਾਤਾ ਦੀ ਜੀ। ਮਹਾਰਾਣੀ ਦੇ ਨਵਰਾਤਿਆਂ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਮਹਾਰਾਣੀ ਇੱਦਾਂ ਹੀ ਰੌਣਕਾਂ ਲਵਾਈ ਰੱਖੇ ਤੇ ਆਪਣੇ ਦਰ ਤੇ ਬੁਲਾ ਕੇ ਸੇਵਾ ਕਰਾਉਂਦੀ ਰਹੇ। ਜੈ ਮਾਤਾ ਦੀ।
ਕਹਿੰਦੇ ਰੌਣਕਾਂ ਲਗਾਈ ਰੱਖੇ, ਦਰ ਤੇ ਰੌਣਕਾਂ ਲਗਾਈ ਰੱਖੇ।
ਜੈ ਮਾਤਾ ਦੀ। ਮਾਤਾ ਰਾਣੀ ਐਤਕੀ ਹਾਥੀ ਦੇ ਸਵਾਰ ਹੋ ਕੇ ਆਈ ਆ। ਜਦੋਂ ਨਰਾਤਿਆਂ ਤੇ ਆਈ ਆ, ਹਾਥੀ ਤੇ ਸਵਾਰ ਹੋਣਾ ਮਾਤਾ ਰਾਣੀ ਨੇ ਸੁਭਾਗਿਆ। ਸਾਡਾ ਜਿਹੜਾ ਜਗਦੰਬੇ ਧਾਮ ਆ, ਇੱਥੇ ਵੈਸੇ ਹੀ ਚਾਰ ਪੰਜ ਮੰਦਿਰ ਸਾਡੇ ਇਕੱਠੇ ਆ। ਹਰ ਮੰਦਿਰ 'ਚ ਹਵਨ ਭਗਤੀ ਸਵੇਰੇ ਸ਼ਾਮ ਹੁੰਦੀ ਆ। ਲੋਕ ਇੱਥੇ ਭਰਪੂਰ ਮੰਗਾਂ ਮਹਾਰਾਣੀ ਪੂਰੀ ਕਰਦੀ ਆ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀ ਆ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਜਗਰਾਤੇ ਅਸ਼ਟਮੀ ਦੇ ਅੱਜ ਦਿਨ ਤੇ ਜਗਦੰਬੇ ਧਾਮ ਵਿੱਚ ਹਵਨ ਹੋਏ ਨੇ, ਕੰਨਿਆ ਪੂਜਨ ਹੋਈ ਆ ਔਰ ਪ੍ਰਸ਼ਾਦ ਵੰਡਿਆ ਗਿਆ ਹੈ। ਸਾਰਿਆਂ ਨੂੰ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਪੰਡਤ ਜੀ ਸਾਡੇ ਨਾਲ ਮੌਜੂਦ ਨੇ, ਥੋੜ੍ਹੀ ਥੋੜ੍ਹੀ ਗੱਲ ਮੈਂ ਜ਼ਰੂਰ। ਜੈ ਮਾਤਾ ਦੀ।
ਅਸ਼ਟਮੀ ਦੇ ਤੌਰ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜੈਕਾਰਾ ਚਿੰਤਪੁਰਨੀ ਮਾਈ ਦਾ। ਕੀ ਜੈ।
ਪੰਡਤ ਜੀ।
ਹਾਂਜੀ।
ਅੱਜ ਦੁਰਗਾ ਅਸ਼ਟਮੀ ਆ, ਨਰਾਤੇ ਮਨਾਏ ਲੋਕਾਂ ਨੇ, ਤੇ ਕੀ ਕਹਿਣਾ ਚਾਹੋਗੇ? ਇੱਕ ਨਰਾਤਾ ਕੀ ਵਧਿਆ ਵੀ ਆ, ਉਹਦੀ ਮਹੱਤਤਾ ਵੀ ਜ਼ਰੂਰ ਦੱਸ ਦਿਓ।
देखो जी, शारदीय नवरात्र है। ये नवरात्र 9 दिन का होता है। एक दिन तीसरी नवरात्र बधी ਸੀਗੀ, वो 2 दिन चंद्रघंटा माता की पूजा की ਅਸੀਂ लोग। इसलिए आज नवरात्र का अष्टमी दिन है, अष्टमी का महान है। आज कन्या पूजन मंदिर श्री जगदम्बे धाम देवी तालाब महामाया दरबार 'ਚ एक हवन यज्ञ हुआ। माँ चंडी शक्ति संसार की सुख समृद्धि के लिए सर्वत्र भला हो, सुख शांति हो, रिद्धि सिद्धि प्रदान हो, वेद मंत्रों के द्वारा माँ चंडी का आज हवन किया गया। सारी संगत ਨੂੰ ਲੱਖ ਲੱਖ ਵਧਾਈ ਹੋਵੇ। माँ भगवती सबकी मनोकामना पूरी करे, सबकी झोलियां भरी रखे। ਜੈਕਾਰਾ ਸ਼ੇਰਾਂ ਵਾਲੀ ਮਹਾਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ।
ਜੈ ਮਾਤਾ ਦੀ। ਅੱਜ ਦੇ ਸ਼ੁਭ ਅਵਸਰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਮਾਤਾ ਦੀ।
ਤਸਵੀਰਾਂ ਤੁਹਾਨੂੰ ਜਗਦੰਬੇ ਧਾਮ ਦੇਵੀ ਤਲਾਬ ਮੰਦਿਰ ਤੋਂ ਦਿਖਾ ਰਹੇ ਸੀ। ਜਗਦੰਬੇ ਧਾਮ ਦੇਵੀ ਤਲਾਬ ਮੰਦਿਰ, ਦੇਵੀ ਤਲਾਬ ਮੰਦਿਰ ਸਾਡਾ ਬਹੁਤ ਹੀ ਪ੍ਰਾਚੀਨ ਮੰਦਿਰ ਆ, ਬਹੁਤ ਇਤਿਹਾਸਕ ਮੰਦਿਰ ਆ, ਜਿੱਥੇ ਅੱਜ ਜਜਮਾਨ ਪਹੁੰਚੇ ਨੇ, ਹਵਨ ਯੱਗ ਹੋਇਆ, ਕੰਜਕ ਪੂਜਨ ਹੋਈ ਆ ਔਰ ਦੁਰਗਾ ਅਸ਼ਟਮੀ ਦੀ ਸਾਡੇ ਏਕਤਾ ਲਹਿਰ ਚੈਨਲ ਵੱਲੋਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, nakodar।